ਅਹ ਜਿਹੜਾ ਆਪਣਾ ਟ੍ਰੈਫਿਕ ਐਕਟ ਹੈਗਾ ਤੇ ਉਹਦੇ ਕੰਟੀਨਿਊਏਸ਼ਨ ਚ ਜਿਹੜੇ ਹੈਗੇ ਟ੍ਰੈਫਿਕ ਰੂਲਸ ਬਣਾਏ ਗਏ ਹੈਗੇ, ਜਿਹਦੇ ਵਿੱਚ ਇੱਕ ਅਹ, ਜਿਹੜਾ ਡਰਾਈਵਰ ਜਾਂ ਰਾਈਡਰ ਹੈਗਾ, ਉਹਦੇ ਵਾਸਤੇ ਡਾਇਰੈਕਟਿਵਸ ਹੈਗੇ, ਉਹ ਉਹਦੇ ਵਾਸਤੇ ਰੈਗੂਲੇਟਰੀ ਡਾਇਰੈਕਟਿਵਸ ਹੈਗੇ ਤੇ ਨਾਲ ਉਹਨਾਂ ਤੇ ਜਿਹੜੀ ਸਜ਼ਾ ਪਹਿਲਾਂ ਤੋਂ ਦਿੱਤੀ ਹੈਗੀ, ਉਹਦੇ 'ਚ ਉਹਨਾਂ ਨੂੰ ਜੋੜਿਆ ਗਿਆ ਹੈਗਾ ਕਿ ਵੀ ਜਿੱਦਾਂ ਇੱਕ ਕੋਈ ਵੀ ਡਰਾਈਵਰ ਮੰਨ ਲਓ ਘਰ ਤੋਂ ਬਾਹਰ ਨਿਕਲਦਾ ਹੈਗਾ ਤੇ ਉਹਨੂੰ ਕਿੰਨਾ ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਜਿਵੇਂ ਕਿ ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਸੀਟ ਬੈਲਟ ਜਾਂ ਹੈਲਮਟ ਪਾ ਕੇ ਨਿਕਲਣਾ ਚਾਹੀਦਾ, ਆਪਣੀ ਲੇਨ 'ਚ ਉਹਨੇ ਡਰਾਈਵ ਕਰਨਾ ਚਾਹੀਦਾ, ਜਦੋਂ ਕਿਸੇ ਪਾਸੇ ਉਹਨੇ ਟਰਨ ਕਰਨਾ ਜਾਂ ਯੂ ਟਰਨ ਕਰਨਾ ਜਾਂ ਗੋਲ ਚੱਕਰ ਤੇ ਉਹਨੇ ਗੱਡੀ ਮੂਵ ਕਰਨੀ ਤੇ ਕਿਸ ਤਰੀਕੇ ਨਾਲ ਉਹਨੇ ਮੂਵ ਕਰਨੀ, ਇੰਡੀਕੇਟਰ ਦੇਣਾ, ਫਿਰ ਸਟਾਪ ਕਰਨਾ, ਫਿਰ ਅੱਗੇ ਜਾਣਾ, ਜਿਹੜੀ ਲਾਈਟਸ ਹੈਗੀ ਆਪਣੀ red light, green light, yellow light, ਉਹਨਾਂ ਦਾ ਪਾਲਨ ਕਿਸ ਤਰੀਕੇ ਨਾਲ ਕਰਨਾ, ਜਿਹੜਾ ਇੱਕ ਆਪਣਾ ਡਰਾਈਵਰ ਹੈਗਾ ਜਾਂ ਰਾਈਡਰ ਹੈਗਾ, ਉਹਦੀ ਕੀ ਰਿਸਪੌਂਸਿਬਿਲਿਟੀਜ਼ ਹੈਗੀ ਟੁਵਰਡ ਅਦਰ ਪੈਡੈਸਟਰੀਅਨ ਪੈਡੈਸਟਰੀਅਨਸ ਜਾਂ ਜਿਹੜੇ ਹੈਗੇ ਅਦਰ ਡਰਾਈਵਰਸ ਜਾਂ ਰਾਈਡਰਸ ਜਿਹੜੇ ਉਹਦੇ ਸਾਥ ਚੱਲ ਰਹੇ ਹੈਗੇ। ਜਿਹੜਾ ਐਕਸੀਡੈਂਟ ਜਦੋਂ ਹੋ ਜਾਂਦਾ ਹੈਗਾ, ਉਦੋਂ ਇੱਕ ਆਮ ਡਰਾਈਵਰ ਦੀ ਜਾਂ ਰਾਈਡਰ ਦੀ ਕੀ ਜ਼ਿੰਮੇਵਾਰੀ ਹੈਗੀ ਕਿ ਜਿੱਦਾਂ- ਜਿਵੇਂ ਕਿ ਜੇਕਰ ਤੁਸੀਂ ਐਕਸੀਡੈਂਟ ਦੇਖ ਲਿਆ ਤੇ ਤੁਹਾਡੀ ਰਿਸਪੌਂਸਿਬਿਲਿਟੀ ਦੱਸੀ ਗਈ ਹੈਗੀ ਕਿ ਤੁਸੀਂ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ, ਤੁਸੀਂ ਉੱਥੇ ਮੌਕੇ ਤੇ ਰੁਕੋ। ਆ ਤਾਂ ਤੁਹਾਡਾ ਉਹ ਹੈਗਾ ਇੱਕ ਹਿਊਮੈਨਿਟੇਰੀਅਨ ਕੰਪਲਜਨ ਜਾਂ ਚਲੋ ਆਪਾਂ ਮਦਦ ਕਰਨ ਵਾਸਤੇ ਰੁਕਦੇ ਹੈਗੇ, but at the same time ਜਿਹੜਾ ਹੈਗਾ ਤੁਸੀਂ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰੋ ਜਾਂ ਜਿਹੜਾ ਹੈਗਾ ਤੁਸੀਂ ਆਬਵੀਅਸਲੀ ਮੈਡੀਕਲ ਐਂਬੂਲੈਂਸ ਨੂੰ ਕਾਲ ਕਰ ਦਿਓ ਸੋ that ਕਿ ਉਹ ਉੱਥੇ ਪਹੁੰਚ ਕੇ ਉਹਦੀ ਇਮੀਡੀਏਟ ਹੈਲਪ ਕਰ ਸਕੇ। ਤੇ ਇਸ ਤਰੀਕੇ ਦੇ ਜਿਹੜੇ ਡਾਇਰੈਕਟਿਵਸ ਹੈਗੇ, ਹਰ ਤਰੀਕੇ ਨਾਲ ਟ੍ਰੈਫਿਕ ਨੂੰ ਇੱਕ ਸੁਚਾਰੂ ਅ, ਢੰਗ ਨਾਲ ਚਲਾਉਣ ਵਾਸਤੇ, ਜਿਹੜਾ ਰਾਈਡਰ ਹੈਗਾ ਜਾਂ ਡਰਾਈਵਰ ਹੈਗਾ, ਉਹ ਉਹਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ, ਐਟ the same time ਜਿਹੜੇ ਦੂਸਰੇ ਰਾਈਡਰ ਜਾਂ ਡਰਾਈਵਰਸ ਹੈਗੇ ਉਹਨਾਂ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ, ਜਿਹੜੇ ਪੈਦਲ ਚੱਲਣ ਵਾਲੇ ਲੋਕ ਹੈਗੇ ਉਹਨਾਂ ਦੀ ਸੇਫਟੀ ਨੂੰ ਧਿਆਨ ਧਿਆਨ 'ਚ ਰੱਖਦੇ ਹੋਏ, ਜਿਹੜਾ ਇੱਕ ਬੜਾ ਡਿਟੇਲਡ, ਜਦੋਂ ਤੁਸੀਂ ਉਹਨੂੰ ਪੜ੍ਹੋਗੇ ਤੇ ਬੜਾ ਚੰਗੇ ਤਰੀਕੇ ਨਾਲ ਉਹਨਾਂ ਨੇ ਹਰ ਇੱਕ ਇੱਕ ਹਿਦਾਇਤ ਦਿੱਤੀ ਹੈਗੀ। ਤੇ ਇਦਾਂ ਵੀ ਹੈਗਾ ਕਿ ਜਿੱਦਾਂ ਕੋਈ ਮਾਈਨਰ ਬੱਚਾ ਜਿਹੜਾ ਹੈਗਾ, ਜੇਕਰ ਕੋਈ ਵਹੀਕਲ ਕਿਸੇ ਦਾ ਲੈ ਜਾਂਦਾ ਹੈਗਾ ਤੋ ਜਿਹਨੂੰ ਅਲਾਉਡ ਨਹੀਂ ਹੈਗਾ ਗੱਡੀ ਚਲਾਉਣਾ ਬੱਚੇ ਨੂੰ, ਤਾਂ ਫਿਰ ਉਹਦੇ ਪੇਰੈਂਟਸ ਦੀ ਰਿਸਪੌਂਸਿਬਿਲਿਟੀ ਵੀ ਹੈਗੀ ਕਿ ਜਿਹੜਾ ਲਾਇਸੈਂਸ ਹੋਲਡਰ ਹੈਗਾ ਉਹਦੀ ਰਿਸਪੌਂਸਿਬਿਲਿਟੀ, ਪੇਰੈਂਟਸ ਦੀ ਰਿਸਪੌਂਸਿਬਿਲਿਟੀ ਕਿ ਜੇਕਰ ਉਹ ਕਿਸੇ ਨੂੰ ਤੁਸੀਂ ਆਪਣੀ ਗੱਡੀ ਦੇਣੀ ਤੇ you should check, ਤੁਸੀਂ ਦੇਖਣਾ ਹੈਗਾ ਕਿ ਇਹਦੇ ਕੋਲ ਵੈਲਿਡ ਲਾਇਸੈਂਸ ਹੈਗਾ ਕਿ ਨਹੀਂ ਹੈਗਾ, ਆ ਅਠਾਰਾਂ ਤੋਂ ਉੱਪਰ ਦਾ ਹੈਗਾ ਕਿ ਨਹੀਂ ਹੈਗਾ, ਆ ਠੀਕ ਤਰੀਕੇ ਨਾਲ ਗੱਡੀ ਚਲਾਉਂਦਾ ਹੈਗਾ ਕਿ ਨਹੀਂ ਚਲਾਉਂਦਾ ਹੈਗਾ। ਉਸ ਤਰੀਕੇ ਨਾਲ ਜਿਹੜਾ ਹੈਗਾ ਬੜੇ ਚੰਗੇ ਡਾਇਰੈਕਟਿਵਸ ਹੈਗੇ ਲੋਕ ਰੋਡ ਸੇਫਟੀ ਨੂੰ ਇਨਸ਼ੋਰ ਕਰਨ ਵਾਸਤੇ ਤੇ ਬਹੁਤ ਵਧੀਆ ਅ, ਜਿਹੜਾ ਹੈਗਾ ਇਹਦੇ ਵਿੱਚ ਹੈਗਾ। ਇੱਕ ਲੋਕਾਂ 'ਚ ਬਹੁਤ ਹੈਗਾ ਕਿ ਵੀ ਜੀ ਅਮ, ਬਹੁਤ ਪੀਨਲ ਪਨਿਸ਼ਮੈਂਟ ਹੈਗੀ, ਬਹੁਤ ਡਰਾਵਾ ਹੈਗਾ, ਤੇ ਮੈਂ ਆਹੀ ਕਹਿਣਾ ਚਾਹੂੰਗਾ, ਡਰਾਵਾ ਕੇਵਲ ਉਹਨਾਂ ਵਾਸਤੇ ਹੈਗਾ ਜਿਹੜਾ ਟ੍ਰੈਫਿਕ ਰੂਲਸ ਨੂੰ ਫੋਲੋ ਨਹੀਂ ਕਰਦਾ ਜਾਂ ਅਵੇਅਰ ਨਹੀਂ ਹੈਗਾ ਜਾਂ ਜਾਣਦਾ ਨਹੀਂ ਹੈਗਾ।
ਸਰ, ਸਜ਼ਾ ਦਾ ਪ੍ਰਾਵਧਾਨ ਕੀ ਹੈ? ਜਿ- ਜਿਵੇਂ ਕਿ ਸੋਸ਼ਲ ਮੀਡੀਆ ਤੇ ਬਹੁਤ ਅਵੇਅਰ ਕੀਤਾ ਜਾ ਰਿਹਾ, ਪਤਾ ਨਹੀਂ ਉਹ ਫੇਕ ਹੈ ਜਾਂ ਰਿਐਲਿਟੀ ਹੈ, ਕਿ ਜੇਕਰ ਕੋਈ ਮਾਈਨਰ ਬੱਚਾ ਫੜ ਹੁੰਦਾ ਤਾਂ ਉਹਦੇ ਪੇਰੈਂਟਸ ਨੂੰ ਜੁਰਮਾਨਾ ਵੀ ਲੱਗੇਗਾ ਤਾਂ ਤਿੰਨ ਸਾਲ ਤੱਕ
ਯੈਸ ਯੈਸ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਜੁਰਮਾਨੇ ਦੀ ਸਜ਼ਾ ਔਰ ਕੈਦ ਦੀ ਸਜ਼ਾ ਦਾ ਪ੍ਰੋਵੀਜ਼ਨ ਆਲਰੇਡੀ ਹੈਗਾ ਲਾਅ 'ਚ, ਜਦੋਂ ਵੀ ਕੋਈ ਮਾਈਨਰ ਬੱਚਾ ਫੜਿਆ ਜਾਂਦਾ ਹੈਗਾ, ਉਹਦੇ parents the responsibility, at the same time ਜਿਹਦੇ ਜਿਹੜਾ ਵੈਲਿਡ ਲਾਇਸੈਂਸ ਹੋਲਡਰ ਹੈਗਾ ਉਹਦੀ, ਮਤਲਬ ਉਹ ਜਿਹੜਾ ਓਨਰ ਹੈਗਾ ਵਹੀਕਲ ਦਾ, ਉਹਦੀ ਰਿਸਪੌਂਸਿਬਿਲਿਟੀ ਫਿਕਸਡ ਹੈਗੀ ਤੇ ਜੇਕਰ ਉਹ ਵਾਇਲੇਟ ਕਰਦਾ ਹੈਗਾ ਤੇ ਉਹ ਉਹ ਉਹਦੀ ਜ਼ਰੂਰ ਉਹਨੂੰ ਸਜ਼ਾ ਜਿਹੜੀ ਹੈਗੀ ਪੀਨਲ ਮਿਲੇਗੀ। ਬਟ ਮੈਂ ਜਿਹੜੀ ਗੱਲ ਪਹਿਲਾਂ ਕਹੀ ਹੈਗੀ ਕਿ ਜਦੋਂ ਆਪਾਂ ਫੋਲੋ ਹੀ ਕਰ ਲਾਂਗੇ, ਜਦੋਂ ਆਪਾਂ ਕਰਨਾ ਹੀ ਨਹੀਂ ਕੋਈ ਇਦਾਂ ਦਾ ਕੰਮ, ਜਦੋਂ ਆਪਾਂ ਕਿਸੇ ਮਾਈਨਰ ਬੱਚੇ ਨੂੰ ਗੱਡੀ ਦੇਣੀ ਹੀ ਨਹੀਂ, ਤੇ ਸਜ਼ਾ ਮਿਲਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਸਜ਼ਾ ਉਹਨੂੰ ਮਿਲਣੀ ਜਿਹੜਾ ਕੇਅਰਲੈਸ ਹੈਗਾ, ਜਿਹੜਾ ਆਪਣਾ ਵਹੀਕਲ ਕਿਸੇ ਨੂੰ ਵੀ ਦੇ ਦੇ ਰਿਹਾ ਹੈਗਾ, ਜਿਹੜਾ ਅਹ, ਨਹੀਂ ਚੈੱਕ ਕਰ ਰਿਹਾ ਕਿ ਵੀ ਬੱਚਾ ਐਂਟਾਈਟਲਡ ਹੈਗਾ ਕਿ ਨਹੀਂ ਹੈਗਾ ਗੱਡੀ ਚਲਾਉਣ ਵਾਸਤੇ ਜਾਂ ਬਾਈਕ ਚਲਾਉਣ ਵਾਸਤੇ, ਉਹਨੂੰ ਫਿਰ ਉਹਦੀ ਰਿਸਪੌਂਸਿਬਿਲਿਟੀ ਦੀ ਸਜ਼ਾ ਹੈਗੀ।
सर, नब्बे परसेंट केस जो होता है, स्कूल कॉलेज में होता ही है।
ਬਿਲਕੁਲ ਸਰ।
हाँ, स्कूल को नब्बे परसेंट स्कूल कॉलेज में होता है।
ਹਾਂਜੀ, ਮਾਈਨਰ ਬੱਚਾ ਤਾਂ ਸਕੂਲ।
तो सर, स्कूल कॉलेज में जागरूकता अभियान चलाने के लिए क्या कोशिश कर रहे हैं?
ਜੀ, ਜਾਗਰੂਕਤਾ ਅਭਿਆਨ ਤੁਸੀਂ ਬੜਾ ਚੰਗਾ ਪੁਆਇੰਟ ਕੀਤਾ ਹੈਗਾ। ਜਿਹੜਾ ਅਸੀਂ ਆਲਰੇਡੀ ਡਰੱਗਸ ਦੇ ਅਗੇਂਸਟ ਅਵੇਅਰਨੈਸ ਵਾਸਤੇ ਕੈਂਪੇਨ ਸਾਡੀ ਚੱਲ ਰਹੀ ਹੈਗੀ, ਇਹਦੇ ਨਾਲ ਨਾਲ ਸਾਡੀ ਟ੍ਰੈਫਿਕ ਅਵੇਅਰਨੈਸ ਕੈਂਪੇਨ ਵੀ ਚੱਲਦੀ ਰਹਿੰਦੀ ਹੈਗੀ। ਟ੍ਰੈਫਿਕ ਅਵੇਅਰਨੈਸ ਕੈਂਪੇਨ 'ਚ ਅਸੀਂ ਜਿਹੜੇ ਨਵੇਂ ਰੂਲਸ ਰੈਗੂਲੇਸ਼ਨਸ ਆਏ ਹੈਗੇ, ਉਹਨਾਂ ਨੂੰ ਵੀ ਇਨਕਲੂਡ ਕੀਤਾ ਹੈਗਾ। ਰੀਸੈਂਟਲੀ ਵੀ ਤੁਹਾਡੇ ਧਿਆਨ 'ਚ ਹੋਣਾ, ਮੈਂ ਵੀ ਖੁਦ ਜਾ ਕੇ ਇੱਕ ਅਭੀ ਰੀਸੈਂਟਲੀ ਇੱਕ ਸਕੂਲ 'ਚ ਸੈਮੀਨਾਰ ਨੌਂ, ਦਸ, ਗਿਆਰਾਂ, ਬਾਰਾਂ ਦੇ ਬੱਚਿਆਂ ਦੇ ਨਾਲ ਕੀਤਾ ਸੀਗਾ, ਜਿਹਦਾ ਅਹ, ਅਹ, ਜਿਹੜਾ ਟੌਪਿਕ ਆ ਸੀਗਾ ਕਿ traffic awareness plus drug awareness, drugs ਦੇ ਰਿਗਾਰਡਿੰਗ ਅਗੇਂਸਟ ਅਵੇਅਰਨੈਸ ਬਾਰੇ। ਤੇ ਉਹ ਅਸੀਂ ਹੋਰ ਉਹਨੂੰ ਇੰਟੈਂਸਿਵ ਕਰਾਂਗੇ। ਮੀਡੀਆ ਦੇ ਰਾਹੀਂ ਵੀ ਜਿਹੜੀ ਹੈਗੀ ਅਵੇਅਰਨੈਸ ਕੈਂਪੇਨ ਚੱਲੇਗੀ, ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਰਾਹੀਂ ਵੀ ਅਸੀਂ ਕਰਾਂਗੇ, ਕਰਦੇ ਰਹਿੰਦੇ ਹਾਂ ਅਸੀਂ।
स्कूल कॉलेज के लिए क्या इंस्ट्रक्शन दे रहे हैं?
ਸਕੂਲ ਕਾਲਜ ਕੇ ਲਈ ਦੇਖੋ, ਸਭ ਤੋਂ ਬੜਾ ਜ਼ਰੂਰੀ ਚੀਜ਼ ਹੈ ਕਿ ਪੈਰੈਂਟਸ ਵੀ ਜ਼ਿੰਮੇਵਾਰ ਹੈਗੇ, ਸਕੂਲ ਵੀ ਜ਼ਿੰਮੇਵਾਰ ਹੈਗਾ। ਸਕੂਲ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਜ਼ਰੂਰ ਆ ਇਨਸ਼ੋਰ ਕਰੇ ਕਿ ਉਹਨਾਂ ਦੇ ਜ਼ਰੂਰ ਚੈੱਕ ਕਰੇ ਬਾਹਰ ਕਿ ਕੀ ਉਹਨਾਂ ਦੇ ਮਾਈਨਰ ਜਿਹੜੇ ਬੱਚੇ ਹੈਗੇ ਉਹ ਅਨਆਥੋਰਾਈਜ਼ਡ ਬਾਈਕ ਜਾਂ ਕਾਰ ਡਰਾਈਵ ਕਰਕੇ ਤਾਂ ਨਹੀਂ ਆ ਰਹੇ। ਜੇਕਰ ਆ ਰਹੇ ਹੈਗੇ ਤੇ they should stop it, ਕਿਉਂਕਿ ਉਹ ਵੀ as a guardian, school as a guardian ਜਿਹੜਾ ਹੈਗਾ ਉਹ ਜ਼ਿੰਮੇਵਾਰ ਹੈਗਾ ਕਿ ਉਹਨਾਂ ਨੂੰ ਟੋਕੇ, ਉਹਨਾਂ ਨੂੰ ਗਾਈਡ ਕਰੇ, ਉਹਨਾਂ ਨੂੰ ਮੈਂਟਰ ਕਰੇ। ਤੇ ਇਸ ਕਰਕੇ ਅ, ਮੈਂ ਤੁਹਾਡੇ ਰਾਹੀਂ ਸਕੂਲ ਨੂੰ ਰਿਕੁਐਸਟ ਕਰਨਾ ਚਾਹੂੰਗਾ, ਸਕੂਲਸ ਨੂੰ, ਕਿ ਉਹ ਜ਼ਰੂਰ ਉਹਨਾਂ ਨੂੰ ਉਹਨਾਂ ਦੀ ਅ, ਸਹੀ ਚੀਜ਼ ਵਾਸਤੇ, ਅਵੇਅਰਨੈਸ ਵਾਸਤੇ ਇਹਨੂੰ ਇਨਫੋਰਸ ਕਰਾਉਣ, ਟ੍ਰੈਫਿਕ ਜਿਹੜਾ ਰੂਲ ਹੈਗਾ। Thank you ਜੈ।